ਹਾਂਜੀ ਦੋਸਤੋ, ਆਹ ਵੀਡੀਓ ਧਿਆਨ ਦੇ ਨਾਲ ਦੇਖੋ ਤੇ ਕਿਰਪਾ ਕਰਕੇ, ਜਿਵੇਂ ਮੈਂ ਅੱਗੇ ਵੀ ਕਹਿਣਾ ਵੀ ਵੀਡੀਓ ਨੂੰ ਪੂਰੀ ਦੇਖਿਓ, ਫਿਰ ਸਮਝ ਆਵੇਗੀ, ਨਹੀਂ ਤੇ ਸਵਾਦ ਨਹੀਂ ਆਉਂਦਾ। ਦੋ ਤਿੰਨ ਮਿੰਟ ਕੱਢ ਲਓ, ਫਾਇਦਾ ਹੋ ਜਾਵੇਗਾ। ਆ ਦੇਖੋ, ਆ ਔਰਤ ਤੇ ਆ ਕੁੜੀ, ਜਿਵੇਂ ਲੋਕਾਂ ਦੀ ਆਦਤ ਹੁੰਦੀ ਵੀ ਕਿਸੇ ਦਾ ਵੇਖ ਕੇ ਤੇ ਆਪਣੇ ਆਪ ਨੂੰ ਨੀਵਾਂ ਸਮਝਣਾ। ਤੇ ਆ ਦੇਖੋ ਇਹ ਕੀ ਹੋਇਆ, ਇਹਨਾਂ ਦਾ ਕੰਮ ਕਾਰ ਜ਼ਿਆਦਾ ਨਹੀਂ ਸੀ ਤੇ ਆਹ ਗੁਆਂਢ ਜਿਹੜੇ ਇਹਨਾਂ ਦੇ ਦੋ ਮੁੰਡੇ ਸੀ ਤੇ ਪਰਿਵਾਰ ਦਾ ਕੰਮ ਕਾਰ ਚੰਗਾ ਸੀ, ਮਿਹਨਤ ਕਰਦੇ ਸੀ ਤੇ ਇਹ ਇਹਨਾਂ ਨੂੰ ਵੇਖ ਕੇ ਜਿਵੇਂ ਆਂਢ ਗੁਆਂਢ ਸੜਦੀਆਂ ਜਿਹੀਆਂ ਰਹਿੰਦੀਆਂ ਸੀ। ਤੇ ਇਹਨਾਂ ਨੂੰ ਕਿਸੇ ਨੇ ਆ ਟੂਣੇ ਟਪਾਣੇ ਵਾਲੇ ਜਿਵੇਂ ਲੋਕ ਦੱਸ ਦਿੰਦੇ ਨੇ, ਤੇ ਇਹਨਾਂ ਨੂੰ ਕਿਸੇ ਨੇ ਕਿਹਾ ਉਹਨਾਂ ਦੇ ਘਰੇ ਤੁਸੀਂ ਆ ਟੂਣਾ ਟਪਾਣਾ ਜਿਹਾ ਕਰੋ ਤੇ ਤੁਹਾਡੇ ਘਰੇ ਖੁਸ਼ੀਆਂ ਆ ਜਾਣਗੀਆਂ, ਉਹਨਾਂ ਘਰੇ ਦੁੱਖ। ਤੇ ਇਹ ਮਿਲਣ ਦੇ ਬਹਾਨੇ ਗਈਆਂ ਚਲੀਆਂ ਤੇ ਮੁੰਡੇ ਨੇ ਕਿਹਾ ਮੰਮੀ ਤਾਂ ਘਰੇ ਹੈ ਨਹੀਂ, ਤੇ ਇਹ ਕਹਿੰਦੀਆਂ ਚਲੋ ਫਿਰ ਅਸੀਂ ਪੁੱਤ ਚੱਲਦੇ ਹਾਂ। ਤੇ ਕੀ ਕੀਤਾ ਹੁਣ ਇਹਨਾਂ ਨੇ ਦੇਖੋ, ਦੂਜਾ ਮੁੰਡਾ ਜਿਹੜਾ ਗੇਮ ਖੇਡਦਾ ਪਿਆ ਸੀ ਉਹ ਵਿਅਸਤ ਸੀ, ਛੋਟਾ ਬੱਚਾ ਸੀ। ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਜਿਹੜਾ ਆਪਣਾ ਉਹ ਸਮਾਨ ਸਮੂਨ ਜਿਹਾ ਦੱਸਿਆ ਸੀ ਤੇ ਇਹਨਾਂ ਨੇ ਆ ਦੇਖੋ ਉੱਤੋਂ ਸਿਰ ਤੋਂ ਲੰਘਾ ਦਿੱਤਾ, ਟੂਣਾ ਟਪਾਣਾ ਜਿਹਾ ਕਰਤਾ। ਤੇ ਜੇ ਇਦਾਂ ਹੀ ਭਾਈ ਕੁਝ ਬਣਦਾ ਹੁੰਦਾ ਤੇ ਲੋਕਾਂ ਨੂੰ ਕੋਈ ਲੋੜ ਸੀ ਡਿਗਰੀਆਂ ਕਰਨ ਦੀ ਜਾਂ ਪੜ੍ਹਾਈਆਂ ਕਰਨ ਦੀ ਜਾਂ ਮਿਹਨਤਾਂ ਕਰਨ ਦੀ? ਕਿਸੇ ਨੂੰ ਕੋਈ ਲੋੜ ਸੀ? ਇਦਾਂ ਹੀ ਕਰ ਲੈਣਾ ਸੀ। ਇਦਾਂ ਕੁਝ ਨਹੀਂ ਬਣਦਾ, ਆਪਣਾ ਹੀ ਨੁਕਸਾਨ ਹੁੰਦਾ। ਆ ਮੁੰਡੇ ਨੇ ਜਦੋਂ ਵੇਖਿਆ ਤੇ ਇਹ ਭੱਜ ਕੇ ਜਦੋਂ ਗਿਆ, ਇਹਨੇ ਕੈਮਰਿਆਂ ਵਿੱਚ ਵੇਖਿਆ, ਉਹਨੇ ਨੂੰ ਇਹ ਆਪਣਾ ਕੰਮ ਕਰਕੇ ਖਿਸਕ ਗਈਆਂ। ਯਾਦ ਰੱਖਿਓ, ਜੋ ਕਰੋਗੇ ਇੱਕ ਦਿਨ ਭਰੋਗੇ ਵੀ। ਤੇ ਆ ਕੀ ਹੋਇਆ, ਮੁੰਡਾ ਜਿੰਨੇ ਨੂੰ ਬਾਹਰ ਆਇਆ ਉਹਨੇ ਨੂੰ ਚਲੀਆਂ ਗਈਆਂ। ਤੇ ਹੁਣ ਹੋਇਆ ਕਿ ਜਦੋਂ ਸ਼ਾਮ ਨੂੰ ਇਹਨਾਂ ਦਾ ਡੈਡੀ ਆ ਗਿਆ ਤੇ ਇਹ ਮੁੰਡੇ ਨੇ ਜਦੋਂ ਆਪਣੇ ਡੈਡੀ ਨੂੰ ਆਣ ਕੇ ਸਾਰੀ ਗੱਲਬਾਤ ਦੱਸੀ ਵੀ ਡੈਡੀ ਇਸ ਤਰ੍ਹਾਂ ਆਪਣੇ ਘਰੇ ਉਹ ਆਈਆਂ ਸੀ ਤੇ ਉਹਨਾਂ ਨੇ ਵੀਰੇ ਦੇ ਉੱਤੋਂ ਛੋਟੇ ਤੇ ਸਿਰ ਤੋਂ ਪਤਾ ਨਹੀਂ ਕੀ ਵਾਰਿਆ ਬੂਰਿਆ ਤੇ ਆਪਣਾ ਨੁਕਸਾਨ ਨਾ ਹੋ ਜਾਵੇ। ਤੇ ਇਹਦਾ ਡੈਡੀ ਕਹਿੰਦਾ ਉਹ ਜਾ ਯਾਰ, ਇਸ ਤਰ੍ਹਾਂ ਆਪਣਾ ਨੁਕਸਾਨ ਨਹੀਂ ਹੁੰਦਾ, ਜੇ ਇਸ ਤਰ੍ਹਾਂ ਨੁਕਸਾਨ ਹੁੰਦਾ ਹੁੰਦਾ ਤਾਂ ਕੀ ਲੋੜ ਸੀ ਆ ਜਿਹੜੀਆਂ ਬੰਦੂਕਾਂ ਬੰਦਾਕਾਂ ਜੀਆਂ ਲੋਕ ਚੱਕੀ ਫਿਰਦੇ ਨੇ। ਕਹਿੰਦੇ ਐ ਨਹੀਂ ਹੁੰਦਾ ਕੁਛ, ਉਹ ਵਾਹਿਗੁਰੂ ਤੇ ਭਰੋਸਾ ਰੱਖੋ। ਇਹ ਮੁੰਡਾ ਕਹਿੰਦਾ ਆਪਾਂ ਉਹਨੂੰ ਕਹਾਂਗੇ। ਇਹ ਕਹਿੰਦਾ ਨਹੀਂ ਨਹੀਂ ਭਾਈ, ਕਹਿੰਦਾ ਨਾ, ਇਹ ਜੇ ਕੰਮਾਂ 'ਚ ਆਪਾਂ ਧਿਆਨ ਹੀ ਨਹੀਂ ਰੱਖਣਾ। ਤੇ ਇਹਦਾ ਜਿਹੜਾ ਮੁੰਡਾ ਸੀ ਇਹ ਨੌਕਰੀ ਲੱਭਦਾ ਫਿਰਦਾ ਸੀ। ਤੇ ਇਹ ਕੀ ਹੋਇਆ, ਇਹਨੂੰ ਅਖਬਾਰ ਵਿੱਚੋਂ ਪਤਾ ਲੱਗਾ ਵੀ ਅੱਜ ਤੇਰਾ ਦਿਨ ਬੜਾ, ਜਿਵੇਂ ਰਾਸ਼ੀ ਰੂਸ਼ੀ ਪੜ੍ਹੀ ਇਹਨੇ ਵੀ ਅੱਜ ਤੇਰਾ ਦਿਨ ਬੜਾ ਵੱਡਾ ਜਾਵੇਗਾ। ਤੇ ਇਹਨੇ ਆਪਣੇ ਪਿਓ ਨੂੰ ਕਿਹਾ ਵੀ ਮੈਂ ਇੰਟਰਵਿਊ ਦੇਣ ਚੱਲਿਆ ਤੇ ਅੱਜ ਤੇ ਮੇਰਾ ਦਿਨ ਬਹੁਤ ਵੱਡਾ, ਅੱਜ ਤੇ ਲੱਕੀ ਹੈ, ਕੰਮ ਬਣੇਗਾ ਹੀ ਬਣੇਗਾ। ਤੇ ਉਹਦੇ ਪਿਓ ਨੇ ਅੱਗੋਂ ਸਮਝਾਇਆ ਵੀ ਪੁੱਤ ਠੀਕ ਹੈ ਕੌਨਫੀਡੈਂਸ, ਪਰ ਓਵਰ ਕੌਨਫੀਡੈਂਸ ਵੀ ਬੰਦੇ ਨੂੰ ਡੋਬ ਦਿੰਦਾ, ਕਿਸੇ ਤੇ ਵਿਸ਼ਵਾਸ ਨਹੀਂ ਕਰੀਦੇ। ਇਹਨਾਂ ਨਾਲ ਹੀ ਜੇ ਹੁੰਦਾ ਤੇ ਫਿਰ ਲੋਕ ਰੋਜ਼ਾਨਾ ਹੀ ਆਪੋ ਆਪਣਾ ਹਿਸਾਬ ਕਿਤਾਬ ਲਾ ਕੇ ਤੁਰੇ ਫਿਰਦੇ, ਰੱਬ ਦੀ ਲੋੜ ਹੀ ਨਹੀਂ ਸੀ। ਤੇ ਇਹ ਦੇਖੋ ਇਹਨੇ ਕਿਹਾ ਵੀ ਡੈਡੀ ਐਵੇਂ ਵੱਡੀਆਂ ਵੱਡੀਆਂ ਗੱਲਾਂ ਕਰਦਾ, ਉਹ ਬੁੜੀ ਨੇ ਵੀ ਕੀਤਾ, ਆਪਾਂ ਵੀ ਐਵੇਂ ਵੇਖੀਏ ਤੇ ਹੀ ਟੂਣਾ ਟਪਾਣਾ ਇਹਦੇ ਨਾਲ। ਤੇ ਜਦੋਂ ਆਇਆ ਤੇ ਆ ਕੇ ਕੀ ਕੀਤਾ ਇਹਨੇ, ਇਹ ਹੁਣ ਨੌਕਰੀ ਲੱਭਣ ਗਿਆ ਸੀ ਤੇ ਉੱਥੋਂ ਸਗੋਂ ਉਹਨਾਂ ਨੇ ਨੌਕਰੀ ਤੇ ਕੀ ਦੇਣੀ, ਉਹਨਾਂ ਨੇ ਦੋ ਬੋਲ ਸੁਣਾ ਕੇ ਭੇਜਿਆ। ਤੇ ਇਹਦੇ ਡੈਡੀ ਨੇ ਕਿਹਾ ਦੱਸ, ਤੇ ਫਿਰ ਕਹਿੰਦਾ ਵੀ ਮੈਨੂੰ ਵਿਸ਼ਵਾਸ ਹੋ ਗਿਆ ਵੀ ਇਦਾਂ ਕੁਝ ਨਹੀਂ ਬਣਦਾ। ਇਹਦੇ ਪਿਓ ਨੇ ਕਿਹਾ ਪੁੱਤ ਮਿਹਨਤਾਂ ਦੇ ਨਾਲ ਸਾਰਾ ਕੁਝ ਬਣਦਾ, ਵਾਹਿਗੁਰੂ ਨੇ ਹੱਥ ਪੈਰ ਦਿੱਤੇ ਨੇ, ਇਹਦੇ ਨਾਲ ਸਭ ਕੁਝ ਕਰਨਾ, ਦਿਮਾਗ ਦਿੱਤਾ, ਇਸ ਤਰ੍ਹਾਂ ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ, ਤੇਰੇ ਅੰਦਰ ਹੀ ਹੈ, ਵਾਹਿਗੁਰੂ ਭਲਾ ਕਰੇਗਾ। ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ।